ਕੀ ਤੁਸੀਂ ਜਾਣਦੇ ਹੋ ਕਿ US ਦੇ ਪ੍ਰੈਜ਼ੀਡੈਂਟ ਟਰੰਪ ਦੀ ਸਿਕਿਉਰਿਟੀ ਵਿੱਚ ਕਿਹੜਾ ਸਿੱਖ ਹੈ ਅਤੇ US ਦੀ ਸਭ ਤੋਂ ਮਸ਼ਹੂਰ ਯੂਨੀਵਰਸਿਟੀ ਕੈਂਬਰਿਜ ਵਿੱਚ ਸਭ ਤੋਂ ਪਹਿਲਾਂ ਦਾਖਲਾ ਲੈਣ ਵਾਲਾ ਦਸਤਾਰਧਾਰੀ ਸਿੱਖ ਕੌਣ ਸੀ? ਇਸ ਤੋਂ ਇਲਾਵਾ ਨੇਪਾਲ ਅਤੇ ਨਿਊਜ਼ੀਲੈਂਡ ਦੀ ਸੈਨਾ ਵਿੱਚ ਸਭ ਤੋਂ ਪਹਿਲਾ ਦਸਤਾਰਧਾਰੀ ਸਿੱਖ ਕੌਣ ਹੈ ਜੋ ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ? ਅਤੇ ਕੈਨੇਡਾ ਦੀ ਵਿਕਟੋਰੀਆਜ਼ ਫਰਸਟ ਸਿੱਖ ਵੋਟਰ ਦੇ ਨਾਲ-ਨਾਲ ਅੱਜ ਦੀ ਵੀਡੀਓ ਵਿੱਚ ਅਨੇਕਾਂ ਅਜਿਹੇ ਦਸਤਾਰਧਾਰੀ ਸਿੱਖਾਂ ਦੀ ਗੱਲ ਕਰਾਂਗੇ ਜੋ ਦੇਸ਼ ਅਤੇ ਪਰਦੇਸ ਵਿੱਚ ਉੱਚੇ ਅਹੁਦਿਆਂ ਤੱਕ ਪਹੁੰਚੇ ਹਨ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਸੀਂ ਆਖਰ ਤੱਕ ਦੇਖਦੇ ਦੇਖਦੇ ਹੈਰਾਨ ਹੋ ਜਾਓਗੇ ਕਿ ਸਾਡੀ ਕਮਿਊਨਿਟੀ ਨੇ ਕਿੱਥੋਂ ਤੱਕ ਤਰੱਕੀ ਕੀਤੀ ਹੈ। ਕੀ ਤੁਸੀਂ ਜਾਣਦੇ ਹੋ ਬ੍ਰਿਟਿਸ਼ ਪੁਲਿਸ ਫੋਰਸ ਦੇ ਸਭ ਤੋਂ ਪਹਿਲੇ ਦਸਤਾਰਧਾਰੀ ਆਫੀਸਰ ਕੌਣ ਸਨ? ਇਹ ਹਨ ਹਰਬੰਸ ਸਿੰਘ ਜੱਬਲ, ਜੋ 1970 ਦੇ ਸਮੇਂ ਯੂਕੇ ਵਿੱਚ ਬ੍ਰਿਟਿਸ਼ ਪੁਲਿਸ ਫੋਰਸ ਵਿੱਚ ਭਰਤੀ ਹੋਣ ਵਾਲੇ ਪਹਿਲੇ ਦਸਤਾਰਧਾਰੀ ਸਿੱਖ ਸਨ। ਇਹ ਯਾਦ ਰੱਖੋ, ਇਹ 1970 ਦਾ ਸਮਾਂ ਯੂਕੇ ਵਿਖੇ ਸਿੱਖਾਂ ਨਾਲ ਡਿਸਕ੍ਰਿਮੀਨੇਸ਼ਨ ਹੋਣ ਵਾਲਾ ਪੀਕ ਸਮਾਂ ਸੀ। ਸੋ ਹਰਬੰਸ ਸਿੰਘ ਜੱਬਲ ਜੀ ਦੁਆਰਾ ਹੋਰ ਸਿੱਖਾਂ ਲਈ ਵੀ ਪੁਲਿਸ ਫੋਰਸ ਜੁਆਇਨ ਕਰਨ ਲਈ ਆਪਣੀ ਪੈੜ ਛੱਡੀ ਗਈ। ਹਰ ਸਾਲ ਭਾਰਤ ਤੋਂ ਲੱਖਾਂ ਲੋਕ ਪੜ੍ਹਾਈ ਲਈ ਵਿਦੇਸ਼ ਜਾਂਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਸਭ ਤੋਂ ਪਹਿਲੇ ਦਸਤਾਰਧਾਰੀ ਸਾਬਤ ਸੂਰਤ ਸਿੱਖ ਕੌਣ ਸਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕੈਂਬਰਿਜ ਅਤੇ ਹਾਰਵਰਡ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਦਾ ਮਾਣ ਹਾਸਲ ਕੀਤਾ ਸੀ? ਇਹ ਹਨ ਸੰਤ ਤੇਜਾ ਸਿੰਘ ਜੀ, ਜਿਨ੍ਹਾਂ ਨੇ 29 ਸਾਲ ਦੀ ਉਮਰ ਵਿੱਚ ਕੈਂਬਰਿਜ ਯੂਨੀਵਰਸਿਟੀ ਜੁਆਇਨ ਕੀਤੀ ਅਤੇ ਇਸ ਤੋਂ ਬਾਅਦ 34 ਸਾਲ ਦੀ ਉਮਰ ਵਿੱਚ ਹਾਰਵਰਡ ਵਿਖੇ ਆਪਣੀ ਪੜ੍ਹਾਈ ਕੀਤੀ। ਇਸ ਤਰ੍ਹਾਂ ਉਹ ਪਹਿਲੇ ਸਾਬਤ ਸੂਰਤ ਸਿੱਖ ਬਣੇ ਜਿਨ੍ਹਾਂ ਨੇ ਪਹਿਲੀ ਵਾਰ ਇੱਥੇ ਦਾਖਲਾ ਲਿਆ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸੰਤ ਤੇਜਾ ਸਿੰਘ ਹੀ ਸਨ ਜਿਨ੍ਹਾਂ ਨੇ ਫਿਰ ਵਾਪਸ ਆ ਕੇ ਨਾਰਥ ਇੰਡੀਆ ਵਿੱਚ ਅਕਾਲ ਅਕੈਡਮੀ ਨਾਮ ਤੇ ਸਕੂਲ ਖੋਲ੍ਹੇ। ਹੁਣ ਮੌਜੂਦਾ ਸਮੇਂ ਦੌਰਾਨ 129 ਸਕੂਲ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਉਹ ਅਫਗਾਨਿਸਤਾਨ, ਜਿੱਥੇ ਹੁਣ ਕੇਵਲ ਗਿਣਤੀ ਦੇ ਹੀ ਸਿੱਖ ਬਚੇ ਹਨ ਅਤੇ ਤਾਲਿਬਾਨ ਦੇ ਆਉਣ ਤੋਂ ਬਾਅਦ ਸਿੱਖਾਂ ਨੇ ਜਿਸ ਅਫਗਾਨਿਸਤਾਨ ਨੂੰ ਛੱਡ ਦਿੱਤਾ ਸੀ। ਕੀ ਤੁਸੀਂ ਜਾਣਦੇ ਹੋ 1970 ਦੇ ਦੌਰਾਨ ਅਫਗਾਨ ਏਅਰਲਾਈਨ ਦੇ ਇੱਕ ਦਸਤਾਰਧਾਰੀ ਸਿੱਖ ਪਾਇਲਟ ਸਨ। ਇਸ ਪਾਇਲਟ ਦਾ ਨਾਮ ਸੀ ਕੁਲਦੀਪ ਸਿੰਘ ਕਪੂਰ, ਜੋ ਅਫਗਾਨਿਸਤਾਨ ਦੇ ਕਾਬੁਲ ਵਿੱਚ ਰਹਿੰਦੇ ਸਨ ਅਤੇ ਅਫਗਾਨ ਏਅਰਲਾਈਨ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਸਨ। ਹੁਣ ਤੁਹਾਨੂੰ ਉਸ ਸਿੱਖ ਬਾਰੇ ਜਾਣਕਾਰੀ ਦੇਵਾਂਗੇ ਜੋ ਮਲੇਸ਼ੀਆ ਵਰਗੇ ਇਸਲਾਮੀ ਮੁਲਕ ਵਿੱਚ ਪੁਲਿਸ ਕਮਿਸ਼ਨਰ ਹਨ। ਇਹ ਹਨ ਸਰਦਾਰ ਅਮਰ ਸਿੰਘ, ਜੋ ਮਲੇਸ਼ੀਆ ਦੇਸ਼ ਦੇ ਕੁਆਲਾ ਲੰਪੁਰ ਵਿਖੇ ਐਜ਼ ਏ ਪੁਲਿਸ ਕਮਿਸ਼ਨਰ ਦਸਤਾਰਧਾਰੀ ਸਿੱਖ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਮਲੇਸ਼ੀਆ ਵਿਖੇ ਇਹ ਆਪਣੀ ਫੈਮਿਲੀ ਦੀ ਥਰਡ ਜਨਰੇਸ਼ਨ ਹਨ। ਇਸ ਤੋਂ ਪਹਿਲਾਂ ਇਹਨਾਂ ਦੇ ਪਿਤਾ ਜੀ ਅਤੇ ਦਾਦਾ ਜੀ ਵੀ ਪੁਲਿਸ ਵਿੱਚ ਨੌਕਰੀ ਕਰ ਚੁੱਕੇ ਹਨ।
ਤੁਸੀਂ ਸਾਰਿਆਂ ਨੇ ਬਹੁਤ ਸਾਰੇ ਉਹਨਾਂ ਸਿੱਖਾਂ ਬਾਰੇ ਸੁਣਿਆ ਹੋਵੇਗਾ ਜੋ ਵੱਖ-ਵੱਖ ਦੇਸ਼ਾਂ ਜਿਵੇਂ ਕੈਨੇਡਾ, ਯੂਕੇ, ਆਸਟ੍ਰੇਲੀਆ ਵਰਗੇ ਮੁਲਕਾਂ ਵਿੱਚ ਆਰਮੀ ਵਿੱਚ ਭਰਤੀ ਹੋ ਕੇ ਆਪਣੀਆਂ ਸੇਵਾਵਾਂ ਦੇ ਰਹੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਸਾਡੇ ਭਾਰਤ ਦੇ ਗੁਆਂਢੀ ਦੇਸ਼ ਨੇਪਾਲ ਵਿੱਚ ਵੀ ਇੱਕ ਸਿੱਖ ਨੌਜਵਾਨ ਪੂਰੇ ਦਸਤਾਰਧਾਰੀ ਸਿੱਖ ਸੱਜ ਕੇ ਨੇਪਾਲ ਦੀ ਫੌਜ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ? ਇਹ ਹਨ ਕਰਨ ਸਿੰਘ, ਜੋ ਬੰਕਾਤਵਾ ਬਾਂਕੇ ਜ਼ਿਲ੍ਹੇ ਦੇ ਰਹਿਣ ਵਾਲੇ ਹਨ ਅਤੇ ਨੇਪਾਲ ਦੀ ਗੋਰਖ ਬਾਕਸ ਬਟਾਲੀਅਨ ਵਿੱਚ ਆਪਣੀ ਟ੍ਰੇਨਿੰਗ ਪੂਰੀ ਕਰ ਚੁੱਕੇ ਹਨ। ਇਹ ਨੇਪਾਲ ਦੀ ਆਰਮਡ ਫੌਜ ਲਈ ਇਤਿਹਾਸਿਕ ਸਮਾਂ ਹੈ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਕੋਈ ਸਿੱਖ ਨੇਪਾਲ ਦੀ ਫੌਜ ਵਿੱਚ ਭਰਤੀ ਨਹੀਂ ਸੀ ਹੋਇਆ। ਕੀ ਤੁਸੀਂ ਕਿਸੇ ਅਜਿਹੇ ਸਿੱਖ ਨੂੰ ਜਾਣਦੇ ਹੋ ਜਿਸ ਨੇ ਜਲ, ਥਲ ਅਤੇ ਵਾਯੂ ਸੈਨਾ ਤਿੰਨਾਂ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਹੋਣ? ਸੋ ਇਹ ਹਨ Colonel Prithipal Singh Gill, the only Sikh to serve in all three armed forces. ਇਹ ਆਪਣੀ ਸਰਵਿਸ ਦੌਰਾਨ ਫਾਈਟਰ ਜੈਟ ਉਡਾ ਚੁੱਕੇ ਹਨ। ਇਸ ਤੋਂ ਬਾਅਦ sailed warship in World War II। ਇਸ ਤੋਂ ਇਲਾਵਾ 1965 ਦੀ ਇੰਡੋ ਪਾਕ ਜੰਗ ਦੌਰਾਨ ਕਮਾਂਡੈਂਟ ਆਰਟਿਲਰੀ ਯੂਨਿਟ ਸੇਵਾਵਾਂ ਦਿੱਤੀਆਂ। ਸੋ ਇਸ ਤਰ੍ਹਾਂ ਉਹ ਫਾਈਟਰ ਪਾਇਲਟ ਸਨ ਏਅਰ ਫੋਰਸ ਦੇ, ਵਾਰਸ਼ਿਪ ਆਫੀਸਰ ਸਨ ਨੇਵੀ ਦੇ ਅਤੇ ਫਰੰਟਲਾਈਨ ਕਮਾਂਡਰ ਸਨ ਆਰਮੀ ਦੇ। ਜਿੱਥੇ ਅੱਜ ਅਸੀਂ ਇੰਨੇ ਸਿੱਖਾਂ ਬਾਰੇ ਗੱਲ ਕਰ ਰਹੇ ਹਾਂ, ਉੱਥੇ ਹੀ ਹੁਣ ਗੱਲ ਕਰਦੇ ਹਾਂ ਅਮਰੀਕਨ ਸਿੱਖ ਅੰਸ਼ਦੀਪ ਸਿੰਘ ਭਾਟੀਆ ਦੀ। ਇਹ ਦਸਤਾਰਧਾਰੀ ਸਿੱਖ ਅਜਿਹੇ ਪਹਿਲੇ ਸਿੱਖ ਹੋਣ ਦਾ ਮਾਣ ਹਾਸਲ ਕੀਤਾ ਹੈ ਜੋ US president ਦੀ ਸਿਕਿਉਰਿਟੀ ਟੀਮ ਵਿੱਚ ਆਪਣੀ ਜਗ੍ਹਾ ਬਣਾ ਪਾਏ ਹਨ। ਸੋ ਹੁਣ ਮੌਜੂਦਾ ਸਮੇਂ ਪ੍ਰੈਜ਼ੀਡੈਂਟ ਟਰੰਪ ਦੀ ਸਿਕਿਉਰਿਟੀ ਵਿੱਚ ਅੰਸ਼ਦੀਪ ਸਿੰਘ ਭਾਟੀਆ ਹਨ, ਜੋ ਸਿੱਖ ਸਮਾਜ ਲਈ ਇੱਕ ਪ੍ਰਾਊਡ ਮੂਮੈਂਟ ਹੈ। ਹੁਣ ਗੱਲ ਕਰਦੇ ਹਾਂ ਹਾਲ ਹੀ ਵਿੱਚ ਹੋਏ ਆਪਰੇਸ਼ਨ ਸਿੰਦੂਰ ਬਾਰੇ, ਜਿਸ ਵਿੱਚ ਭਾਰਤੀ ਸੈਨਾ ਨੇ ਪਾਕਿਸਤਾਨ ਵਿਚਲੇ ਅੱਤਵਾਦੀ ਟਿਕਾਣਿਆਂ ਨੂੰ ਖਤਮ ਕਰਨ ਦਾ ਦਾਅਵਾ ਕੀਤਾ ਸੀ। ਇਸ ਆਪਰੇਸ਼ਨ ਦੀ ਫਰੰਟਲਾਈਨ ਮੇਜ਼ਬਾਨੀ AP Singh ਵੱਲੋਂ ਸੰਭਾਲੀ ਗਈ ਸੀ। ਭਾਰਤ ਸਰਕਾਰ ਵੱਲੋਂ AP Singh ਨੂੰ ਸਤੰਬਰ 2024 ਵਿੱਚ ਨਿਊ ਏਅਰ ਫੋਰਸ ਚੀਫ ਨਿਯੁਕਤ ਕੀਤਾ ਗਿਆ ਸੀ। ਹੁਣ ਮੌਜੂਦਾ ਸਮੇਂ ਉਹ MiG-29 project upgrade ਉੱਪਰ ਕੰਮ ਕਰ ਰਹੇ ਹਨ, ਜੋ ਕਿ ਮਾਸਕੋ, ਰਸ਼ੀਆ ਵਿੱਚ ਹੈ। ਇਹ ਜਾਣਕਾਰੀ ਜੋ ਪ੍ਰੈਸ ਰਿਲੀਜ਼ ਵਿੱਚ ਦੱਸੀ ਗਈ ਹੈ, ਅਸੀਂ ਉਹੀ ਦੱਸ ਰਹੇ ਹਾਂ। ਤੁਸੀਂ ਸਭ ਨੇ ਸਭ ਤੋਂ ਵੱਡੀ ਟਰਬਨ ਜਾਂ ਦੁਮਾਲਾ ਤਾਂ ਦੇਖਿਆ ਹੋਵੇਗਾ। ਅੱਜ ਗੱਲ ਕਰਾਂਗੇ ਸਭ ਤੋਂ ਉੱਚੇ ਦਮਾਲੇ ਜਾਂ ਪੱਗ ਦੀ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਅਵਤਾਰ ਸਿੰਘ ਮੋਨੀ, ਜੋ ਪੰਜਾਬ ਦੇ ਰਹਿਣ ਵਾਲੇ ਹਨ, ਉਹ ਦੁਨੀਆ ਦੀ ਸਭ ਤੋਂ ਉੱਚੀ ਟਰਬਨ ਬੰਨ੍ਹਣ ਦਾ ਰਿਕਾਰਡ ਬਣਾ ਚੁੱਕੇ ਹਨ। ਇਸ ਨੂੰ ਬੰਨ੍ਹਣ ਲਈ 5 ਤੋਂ 6 ਘੰਟੇ ਦਾ ਸਮਾਂ ਲੱਗਦਾ ਹੈ। ਇਸ ਵਿੱਚ 645 ਮੀਟਰ ਲੰਬਾ ਕੱਪੜਾ ਵਰਤਿਆ ਗਿਆ, ਜਿਸ ਦਾ ਭਾਰ ਲਗਭਗ 45 ਕਿਲੋ ਸੀ। ਸੋ ਇਹ ਲਗਭਗ 2100 ਫੁੱਟ ਤੋਂ ਵੱਧ ਦਾ ਕੱਪੜਾ ਹੈ। ਹੁਣ ਅੱਗੇ ਇੱਕ ਅਜਿਹੇ ਸਿੱਖ ਦੀ ਗੱਲ ਕਰਾਂਗੇ ਜੋ ਇੰਗਲੈਂਡ ਟੂ ਇੰਡੀਆ ਏਅਰਕ੍ਰਾਫਟ ਉਡਾਉਣ ਵਾਲੇ ਪਹਿਲੇ ਦਸਤਾਰਧਾਰੀ ਸਿੱਖ ਸਨ, ਜਿਨ੍ਹਾਂ ਨੇ ਇਹ ਕਾਰਨਾਮਾ 1930 ਦੇ ਦੌਰਾਨ ਕੀਤਾ। ਇਹ ਸਿੱਖ ਦਾ ਨਾਮ ਸੀ ਸਰਦਾਰ ਮੋਹਨ ਸਿੰਘ। ਇਸ ਕਾਰਨਾਮੇ ਤੋਂ ਬਾਅਦ ਮੋਹਨ ਸਿੰਘ ਫਰਸਟ ਇੰਡੀਅਨ ਪਾਇਲਟ ਬਣੇ, ਜਿਨ੍ਹਾਂ ਨੇ ਇੰਡੀਆ ਤੋਂ ਸਾਊਥ ਅਫਰੀਕਾ ਤੱਕ ਸੋਲੋ ਫਲਾਈ ਵੀ ਕੀਤਾ ਸੀ। ਇਸ ਤੋਂ ਇਲਾਵਾ ਇਹਨਾਂ ਨੇ ਵਰਲਡ ਵਾਰ 2 ਦੇ ਦੌਰਾਨ ਫਲਾਈਂਗ ਆਫੀਸਰ ਦੇ ਵਜੋਂ ਵੀ ਆਪਣੀਆਂ ਸੇਵਾਵਾਂ ਦਿੱਤੀਆਂ ਸਨ।
ਇਹ ਹਨ ਅਮਰੀਕਾ ਦੀ ਫੌਜ ਤੋਂ ਰਿਟਾਇਰਡ ਕਰਨਲ GB Singh, ਜੋ ਪਹਿਲੇ ਦਸਤਾਰਧਾਰੀ ਸਿੱਖ ਸਨ ਅਮਰੀਕੀ ਫੌਜ ਵਿੱਚ। 1979 ਵਿੱਚ ਇਹਨਾਂ ਨੇ US army join ਕੀਤੀ ਸੀ। ਸੋ ਇਸ ਤਰ੍ਹਾਂ ਉਹ ਪਹਿਲੇ ਇੱਕਮਾਤਰ ਸਿੱਖਾਂ ਵਿੱਚੋਂ ਸਨ ਜਿਨ੍ਹਾਂ ਨੂੰ ਆਪਣੇ ਵਿਸ਼ਵਾਸ ਅਤੇ ਧਾਰਮਿਕ ਚਿੰਨ੍ਹਾਂ ਭਾਵ ਟਰਬਨ ਦੇ ਨਾਲ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਸੀ। ਉਸ ਸਮੇਂ ਇਹ ਆਸਾਨ ਨਹੀਂ ਸੀ ਜਿੰਨਾ ਆਸਾਨੀ ਨਾਲ ਅਸੀਂ ਇਹ ਬੋਲ ਕੇ ਤੁਹਾਨੂੰ ਸੁਣਾ ਰਹੇ ਹਾਂ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਬੇਟੀ ਨੌਰੀਨ ਸਿੰਘ US air force ਵਿੱਚ ਐਜ਼ ਏ ਲੈਫਟੀਨੈਂਟ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਇਹਨਾਂ ਨੂੰ ਮਿਲੋ, ਇਹ ਹਨ ਵਿਕਟੋਰੀਆਜ਼ ਫਰਸਟ ਸਿੱਖ ਵੋਟਰ। ਸੋ ਸਰਦਾਰ ਮਹਿੰਦਰ ਸਿੰਘ ਬੇਡਲ ਨੇ ਇੱਕ ਇਤਿਹਾਸਕ ਵੋਟ ਪਾਈ, ਜਿਸ ਨਾਲ ਕੈਨੇਡੀਅਨ ਸਿੱਖਾਂ ਦੀਆਂ ਪੀੜ੍ਹੀਆਂ ਲਈ ਰਾਹ ਖੁੱਲ੍ਹ ਗਿਆ। ਕਾਮਾਗਾਟਾ ਮਾਰੂ ਦੇ ਯਾਤਰੀਆਂ ਨੂੰ ਖਾਣਾ ਖਵਾਉਣ ਤੋਂ ਲੈ ਕੇ ਐਮਪ੍ਰੈਂਸ ਹੋਟਲ ਬਣਾਉਣ ਤੱਕ ਉਸ ਦੇ ਪਿਤਾ ਸਰਦਾਰ ਬਤਨ ਸਿੰਘ ਆਪਣੇ ਲੋਕਾਂ ਲਈ ਡਟ ਕੇ ਖੜ੍ਹੇ ਰਹੇ ਸਨ। ਕੈਨੇਡਾ ਵਿਖੇ ਸਿੱਖ ਵਿਰਾਸਤ ਮਹੀਨੇ ਦੌਰਾਨ ਅਸੀਂ ਮਹਿੰਦਰ ਸਿੰਘ ਅਤੇ ਬਤਨ ਸਿੰਘ ਵਰਗੇ ਸਿੱਖਾਂ ਨੂੰ ਯਾਦ ਕਰਦੇ ਹਾਂ। ਅਗਲੇ ਸਿੱਖ ਬਾਰੇ ਜਾਣਨ ਤੋਂ ਪਹਿਲਾਂ ਜੇਕਰ ਤੁਹਾਨੂੰ ਵੀ ਕਿਸੇ ਅਜਿਹੇ ਸਿੱਖ ਬਾਰੇ ਪਤਾ ਹੈ ਤਾਂ ਕਮੈਂਟ ਕਰਕੇ ਦੱਸਿਓ। ਅਸੀਂ ਅਗਲੀ ਵੀਡੀਓ ਵਿੱਚ ਉਹਨਾਂ ਨੂੰ ਵੀ ਇਸ ਵਿੱਚ ਸ਼ਾਮਲ ਕਰਨ ਲਈ ਜ਼ਰੂਰ ਕੋਸ਼ਿਸ਼ ਕਰਾਂਗੇ। ਹੁਣ ਗੱਲ ਕਰਦੇ ਹਾਂ ਜਨਰਲ ਜੋਗਿੰਦਰ ਜਸਵੰਤ ਸਿੰਘ ਜੀ ਬਾਰੇ। ਉਹ ਇੰਡੀਆ ਦੇ ਪਹਿਲੇ Sikh Chief of Army Staff ਸਨ। 1 ਫਰਵਰੀ 2004 ਵਿੱਚ ਲੈਫਟੀਨੈਂਟ ਜਨਰਲ ਜੇ ਜੇ ਸਿੰਘ ਪਹਿਲੇ ਸਿੱਖ ਇਸ ਅਹੁਦੇ ਤੱਕ ਪਹੁੰਚੇ ਸਨ। ADG of military operation ਹੋਣ ਦੇ ਨਾਤੇ 1999 ਦੇ ਕਾਰਗਲ ਕਨਫਲਿਕਟ ਦੇ ਸਮੇਂ ਜੇ ਜੇ ਸਿੰਘ ਇੱਕ ਆਪਰੇਸ਼ਨ ਦੇ ਪਬਲਿਕ ਫੇਸ ਵੀ ਸਨ। ਇਹਨਾਂ ਨੂੰ ਇਹਨਾਂ ਦੀਆਂ ਸੇਵਾਵਾਂ ਦੇ ਕਾਰਨ ਪਰਮ ਵਿਸ਼ਿਸ਼ਟ ਸੇਵਾ ਮੈਡਲ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਇਹ ਹਨ ਅਮਨਿੰਦਰ ਸਿੰਘ ਸੰਧੂ, ਪਹਿਲੇ ਦਸਤਾਰਧਾਰੀ Sikh police officer in New Zealand. ਇੱਥੋਂ ਤੱਕ ਪਹੁੰਚਣ ਲਈ ਇਹਨਾਂ ਨੇ ਬਹੁਤ ਕੜੀ ਮਿਹਨਤ ਕੀਤੀ ਸੀ। ਇਸ ਤੋਂ ਇਲਾਵਾ ਇਹ ਹਨ ਗੁਰਸ਼ਰਨ ਸਿੰਘ ਵਿਰਕ, ਜੋ US military ਵਿੱਚ ਏਅਰ ਫੋਰਸ ਕੈਡਿਟ ਵਿੱਚ ਆਪਣੀ ਦਸਤਾਰ ਬੰਨ੍ਹ ਕੇ ਸਰਵਿਸ ਦੇ ਰਹੇ ਹਨ। ਗੁਰਸ਼ਰਨ ਸਿੰਘ ਦਾ ਜਨਮ US ਵਿੱਚ ਹੋਇਆ, ਪਰ ਉਹਨਾਂ ਦਾ ਪਾਲਣ ਪੋਸ਼ਣ ਚੰਡੀਗੜ੍ਹ ਵਿਖੇ ਹੋਇਆ ਸੀ। ਉਹਨਾਂ ਦਾ ਸੁਪਨਾ ਸੀ US air cadet ਵਿੱਚ ਭਰਤੀ ਹੋਣ ਦਾ। ਸੋ ਆਪਣੀ ਮਿਹਨਤ ਸਦਕੇ ਉਹ ਹੁਣ ਫਰਸਟ ਸਿੱਖ ਰੌਕਟਸ ਹਨ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਣੀ ਆ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਅਜਿਹੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।